ਮੈਨੂੰ ਕੀ ਪਤਾ ਮੰਮੀ ਕੀ ਖਰੀਦਣ ਗਈ ਆ।
ਨਾ ਜੇ ਤੂੰ ਉਹਨੂੰ ਬਾਜ਼ਾਰ 'ਚ ਦੇਖ ਹੀ ਲਿਆ ਸੀਗਾ ਤਾਂ ਤੂੰ ਉਹਨੂੰ ਪੁੱਛਿਆ ਨਹੀਂ ਵੀ ਸੁਨਿਆਰੇ ਦੀ ਕੀ ਕਰਦੀ ਫਿਰਦੀ ਆ?
ਮੰਮੀ, ਮੈਂ ਪੁੱਛਿਆ ਸੀ ਉਹਨੂੰ, ਅੱਗੋਂ ਬਹਾਨੇ ਮਾਰਤੇ, ਆਖੇ ਕਿ ਪਤਾ ਨਹੀਂ ਕੁੜੀ ਦੇ ਟੌਪਸ ਦੀ ਕੋਲੀ ਪਵਾਉਣੀ ਆ।
ਕੁੜੀ ਦੇ ਟੌਪਸ ਦੀ ਕੋਲੀ?
ਪਤਾ ਨਹੀਂ, ਕਹਿੰਦੀ ਆ ਕੋਕੇ ਜਿਹੀ ਦੀ ਮੈਂ ਕੋਲੀ ਪਵਾਉਣੀ ਆ। ਮੈਨੂੰ ਇੰਨਾ ਕਹਿ ਕੇ ਆ ਗਈ, ਆ ਗਈ।
ਨਾ ਇਹ ਨੌਕਰੀ ਕਰਦੀ ਫਿਰਦੀ ਆ ਕਿ ਅਵਾਰਾਗਰਦੀ ਕਰਦੀ ਫਿਰਦੀ ਆ?
ਮੰਮੀ, ਮੈਨੂੰ ਤਾਂ ਪਤਾ ਨਹੀਂ, ਪਰ ਉਹਨੂੰ ਨਾ ਦੱਸਿਓ ਵੀ ਬਬਲੀ ਨੇ ਦੱਸਿਆ ਵਾ। ਹੁਣ ਆਪੇ ਦੇਖ ਲਿਓ, ਪੁੱਛਣਾ ਤਾਂ ਹੈਗਾ ਹੀ ਆ ਹੁਣ, ਪਰ ਮੇਰਾ ਨਾਂ ਨਾ ਆਵੇ ਮੰਮੀ।
ਕੋਈ ਨਾ, ਆ ਲੈਣ ਦੇ ਉਹਨੂੰ ਘਰੇ। ਉਹਨੂੰ ਤਾਂ ਮੈਂ ਪੁੱਛਦੀ ਆ ਕਿਹੜੀ ਕਿਹੜੀ ਦੁਕਾਨ ਤੇ ਧੱਕੇ ਖਾਂਦੀ ਫਿਰਦੀ ਆ ਉਹ, ਤੇ ਨਾਲੇ ਦੱਸਦੀ ਆ ਗੋਲਡੀ ਨੂੰ ਵੀ ਜਿਹਦੀਆਂ ਹਮਾਇਤਾਂ ਕਰਦਾ ਫਿਰਦਾ ਵਾ ਨਾ, ਆ ਦੇਖ ਲੈ ਕੀ ਖੇ ਖਾਂਦੀ ਫਿਰਦੀ ਆ ਲੋਕਾਂ ਦੀਆਂ ਦੁਕਾਨਾਂ ਤੇ।
ਮੰਮੀ, ਮੈਨੂੰ ਤਾਂ ਪਤਾ ਨਹੀਂ, ਤੁਸੀਂ ਤਾਂ ਜ਼ਿਆਦਾ ਹੀ ਵਧੀ ਜਾਂਦੇ ਹੋ। ਮੈਂ ਕਹਿੰਨੀ ਆ ਵੀ ਇੰਜ ਵੀ ਮੇਰਾ ਨਾਂ ਨਾ ਆਵੇ, ਤੁਸੀਂ ਆ ਨਾਲ ਦੀ ਗਵਾਂਢਣ ਦਾ ਨਾਂ ਲੈ ਦਿਓ ਵੀ ਉਹਨੇ ਬਾਜ਼ਾਰ 'ਚ ਦੇਖਿਆ ਸੀਗਾ।
ਤੂੰ ਫਿਕਰ ਨਾ ਕਰ, ਮਨਦੀਪ ਨੂੰ ਤਾਂ ਅੱਜ ਘਰ ਵੜ ਲੈਣ ਦੇ, ਉਹਦਾ ਤਾਂ ਜੋ ਮੈਂ ਸਿਆਪਾ ਕਰਨਾ ਵਾ ਨਾ, ਬਸ ਮੈਨੂੰ ਪਤਾ ਵਾ।
ਮੰਮੀ, ਤੁਸੀਂ ਜੋ ਮਰਜ਼ੀ ਕਰੋ, ਤੁਸੀਂ ਤਾਂ ਜ਼ਿਆਦਾ ਹੀ ਕਰੀ ਜਾਂਦੇ ਆ। ਪੁੱਛ ਲਿਓ, ਪਰ ਮੇਰਾ ਨਾਂ ਨਾ ਆਵੇ, ਮੈਂ ਬਾਰ-ਬਾਰ ਕਹੀ ਜਾਂਦੀ ਆ, ਮੇਰਾ ਦੱਸਣਾ ਫਰਜ਼ ਸੀਗਾ। ਲੈ ਆ ਚਾਰ ਕੱਪੜੇ ਤੈਅ ਕਰਨ ਨੂੰ ਕਿਹਾ ਸੀ, ਉਹ ਵੀ ਨਹੀਂ ਮਾਤਾ ਨੇ ਕੀਤੇ, ਦੱਸ।
ਆ ਗਈ ਮਹਾਰਾਣੀ। ਮਨਦੀਪ, ਪਾਣੀ ਬਾਅਦ ਚੋਂ ਪੀ, ਪਹਿਲਾਂ ਇੱਧਰ ਆ ਕੇ ਮੇਰੀ ਗੱਲ ਸੁਣ ਜਰਾ ਕੁ। ਸੁਣਿਆ ਨਹੀਂ? ਇੱਧਰ ਆ ਜਾ।
ਹਾਂਜੀ ਮੰਮੀ।
ਹਾਂਜੀ ਤਾਂ ਠੀਕ ਵਾ, ਮੈਨੂੰ ਇਹ ਦੱਸ, ਅੱਜ ਸੁਨਿਆਰੇ ਦੀ ਦੁਕਾਨ ਤੇ ਤੂੰ ਕੀ ਕਰਦੀ ਪਈ ਸੀਗੀ?
ਮੈਨੂੰ ਲੱਗਦਾ ਦੀਦੀ ਨੇ ਦੱਸਤਾ ਮੰਮੀ ਨੂੰ, ਮੰਮੀ ਨੂੰ ਪਤਾ ਲੱਗ ਗਿਆ। ਉਹ ਮੰਮੀ, ਮੈਂ ਤਾਂ
ਕੀ ਮੰਮੀ ਮੰਮੀ ਲਾਈ ਆ? ਗੋਲਡੀ ਤਾਂ ਕਹਿੰਦਾ ਸੀਗਾ ਤੈਨੂੰ ਕਿਸੇ ਖਿਡੌਣਿਆਂ ਵਾਲੀ ਦੁਕਾਨ ਤੇ ਲਾਇਆ ਵਾ। ਤੂੰ ਮੈਨੂੰ ਇਹ ਦੱਸ ਵੀ ਤੂੰ ਸੁਨਿਆਰੇ ਦੀ ਦੁਕਾਨ ਤੇ ਕੀ ਧੱਕੇ ਖਾਂਦੀ ਫਿਰਦੀ ਸੀਗੀ?
ਮੈਨੂੰ ਲੱਗਦਾ ਮਨਦੀਪ ਆ ਗਈ। ਦੇਖਾਂ ਭਲਾ। ਅੱਛਾ ਤਾਂ ਹੀ ਜਾਂਦੀਆਂ ਨੇ। ਮੰਮੀ, ਤੁਹਾਨੂੰ ਕਿਹਨੇ ਕਿਹਾ ਮਨਦੀਪ ਸੁਨਿਆਰੇ ਦੀ ਦੁਕਾਨ ਤੇ ਸੀਗੀ? ਇਹ ਤਾਂ ਖਿਡੌਣੇ ਵਾਲੀ ਦੁਕਾਨ ਤੇ ਕੰਮ ਕਰਦੀ ਆ ਨਾ।
ਮੈਨੂੰ ਨਾ ਨਾਲ ਦੀ ਗਵਾਂਢਣ ਦੱਸਦੀ ਪਈ ਸੀਗੀ ਕਿ ਤੁਹਾਡੀ ਛੋਟੀ ਨੂੰਹ ਕਿਸੇ ਸੁਨਿਆਰੇ ਦੀ ਦੁਕਾਨ ਤੇ ਧੱਕੇ ਖਾਂਦੀ ਫਿਰਦੀ ਆ।
ਅੱਛਾ।
ਸੁਨਿਆਰੇ ਦੀ ਦੁਕਾਨ ਤੋਂ ਨਿਕਲਦਿਆਂ ਤਾਂ ਮੈਨੂੰ ਦੀਦੀ ਨੇ ਦੇਖਿਆ ਸੀ, ਪਰ ਮੰਮੀ ਕਹਿੰਦੇ ਮੈਨੂੰ ਗਵਾਂਢਣ ਨੇ ਦੱਸਿਆ ਹੈ।
ਨਾਲ ਦੀ ਗਵਾਂਢਣ ਨੇ ਦੱਸਿਆ ਤੁਹਾਨੂੰ?
ਮਨਦੀਪ, ਕੀ ਕਰਨ ਗਈ ਸੀ?
ਮੈਨੂੰ ਨਾ ਸੱਚੋ ਸੱਚ ਦੱਸ ਦੇ, ਤੂੰ ਕੀ ਕਰਨ ਗਈ ਸੀ ਸੁਨਿਆਰੇ ਦੀ ਦੁਕਾਨ ਤੇ?
ਮੰਮੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਮੇਰਾ ਵਿਸ਼ਵਾਸ ਕਰੋ।
Here we go. Welcome to brand Good Toy, जो अपना बचपन याद दिलाए। So, with every purchase, get a gift from brand Good Toy.
ਗੱਲ ਸੁਣ ਲੈ ਮੇਰੀ ਕੰਨ ਖੋਲ ਕੇ ਇੱਕ, ਜੇ ਤੈਨੂੰ ਗੋਲਡੀ ਨੇ ਉਹ ਖਿਡੌਣਿਆਂ ਵਾਲੇ ਦੇ ਲਗਾਇਆ ਵਾ ਨਾ, ਤਾਂ ਤੂੰ ਉੱਥੇ ਕੀ ਰਹਿ, ਉਦੋਂ ਬਾਹਰ ਦੂਜੀਆਂ ਦੁਕਾਨਾਂ ਤੇ ਧੱਕੇ ਖਾਣ ਦੀ ਤੈਨੂੰ ਕੋਈ ਲੋੜ ਨਹੀਂ। ਆਏ ਨਾ ਹੋਵੇ ਵੀ ਮੈਂ ਲੋਕਾਂ ਤੋਂ ਸੁਣਦੀ ਫਿਰਾਂ, ਕਦੇ ਸੁਨਿਆਰੇ ਦੇ ਫਿਰਦੀ ਏ ਤੇ ਕਦੇ ਕਰਿਆਨੇ ਵਾਲੇ ਦੇ।
ਮੰਮੀ, ਇਦਾਂ ਦੀ ਕੋਈ ਗੱਲ ਨਹੀਂ। ਮਨਦੀਪ, ਫਿਰ ਦੱਸਦੀ ਕਿਉਂ ਨਹੀਂ ਵੀ ਸੁਨਿਆਰੇ ਦੀ ਦੁਕਾਨ ਤੇ ਕਰਨ ਕੀ ਗਈ ਸੀ?
ਤੂੰ ਇਹਨੂੰ ਛੱਡ, ਮੈਂ ਦੱਸਦਾ ਇਹ ਸੁਨਿਆਰੇ ਦੀ ਦੁਕਾਨ ਤੇ ਕਿਉਂ ਗਈ ਸੀ।
ਇਹਦੀ ਹਮਾਇਤ ਕਰਨ ਦੀ ਲੋੜ ਨਹੀਂਗੀ ਤੈਨੂੰ, ਮੈਂ ਦੱਸਦੀ ਨਹੀਂ ਤੈਨੂੰ। ਕੰਮ ਇਹ ਖਿਡੌਣੇ ਵਾਲੀ ਦੁਕਾਨ ਤੇ ਕਰਦੀ ਐ ਤੇ ਤੁਰੀ ਇਹ ਫਿਰਦੀ ਐ ਸੁਨਿਆਰੇ ਦੀ ਦੁਕਾਨ ਤੇ।
ਨਾ ਮੈਂ ਜਾਣ ਸਕਦਾ ਤੂੰ ਐਡਾ ਵੱਡਾ ਕਦਮ ਕਿਉਂ ਚੱਕਿਆ, ਜਿਹਦੇ ਕਰਕੇ ਤੈਨੂੰ ਆਪਣੀ ਅੰਗੂਠੀ ਵੇਚਣੀ ਪਈ?
ਮੁੰਦੀ ਵੇਚਤੀ ਆਪਣੀ?
ਮੰਮੀ, ਮੁੰਦਰੀ ਵੇਚਤੀ ਆਪਣੀ?
ਹਾਂ, ਉਹਦਾ ਸੁਨਿਆਰਾ ਮੇਰਾ ਦੋਸਤ ਸੀਗਾ।
ਤੇ ਮੈਨੂੰ ਐਦਾਂ ਲੱਗਦਾ ਵੀ ਇਹ ਭੈਣ ਜੀ ਦੇਖੇ ਦੇਖੇ ਲੱਗਦੇ ਨੇ। ਓਹੋ, ਇਹ ਤਾਂ ਗੋਲਡੀ ਭਾਜੀ ਦੇ ਘਰੋਂ ਆ, ਉਹਨਾਂ ਦੇ ਛੋਟੇ ਭਰਾ ਦੀ ਵਾਈਫ ਆ। ਮੈਨੂੰ ਗੋਲਡੀ ਭਾਜੀ ਨਾਲ ਗੱਲ ਕਰਨੀ ਪੈਣੀ ਹੈ।
ਜਦੋਂ ਇਹ ਦੇ ਕੇ ਆਈ ਹੈ ਨਾ, ਨਾਲ ਹੀ ਮੈਨੂੰ ਫੋਨ ਆ ਗਿਆ ਸੀ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਠੀਕ ਠਾਕ ਹੋ?